ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ ਜੋ ਹੋਊਗੀ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ ਸੱਜਣੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ। ਪਹੁੰਚੇ ਹਾਂ ਪਿੰਡ ਬੂਹ, ਜ਼ਿਲ੍ਹਾ ਸ਼੍ਰੀ ਇਹਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਹਰੀਕੇ ਪੱਤਨ।
ਬੱਚੇ ਬੁੱਚੇ ਆਏ।
ਬਿਲਕੁਲ ਹਰੀਕੇ ਪੱਤਨ ਦੇ ਨੇੜੇ ਪਿੰਡ ਬੂਹ ਪੈਂਦਾ ਤੇ ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਪਸ਼ੂ ਵਿਖਾਵਾਂਗੇ, ਇੱਕ ਮੀਨੀ ਝੋਟੀ ਵਿਖਾਵਾਂਗੇ ਤੇ ਇੱਕ ਨੀਲੀ ਰਾਵੀ 'ਚ ਜਿਹੜਾ ਬੁੱਲ ਵਿਖਾਵਾਂਗੇ।
ਪਹਿਲਾਂ ਮਾਲੀ ਸੀ।
ਜਿਹੜੇ ਬੱਚੇ ਬੁੱਚੇ ਇਹਦੇ ਮਾਰਕਿੰਗ ਆ, ਬਿਲਕੁਲ ਚੰਗੇ ਪਾਉਂਦਾ ਏ।
ਮੋਹਰਾ ਤੇ
ਨੀਲੀ ਦੇ ਵਿੱਚ ਆਪਣੇ ਤੇ ਹੀ ਬੱਚਾ ਪਾਉਂਦਾ ਏ, ਜਿਹੜਾ ਕੋਈ ਵੀ ਭਾਵੇਂ ਮੈਂ ਮੋਹਰਾ ਦੇ ਨਸਲ ਦੇ ਵਿੱਚ ਹੋਵੇ। ਜਿਹੜੇ ਬੱਚੇ ਗਾਂ ਉਹ ਵਿਖਾਏ ਇਹਨਾਂ, ਵੀਡੀਓ ਵੀ ਹੈਗੀ ਇਹਨਾਂ ਦੇ ਕੋਲ।
ਲਾ ਦਾਂਗੇ।
ਬਿਲਕੁਲ ਆਪਣੇ ਤੇ ਬੱਚਾ ਖੜਦਾ ਏ ਬੁੱਲ, ਠੀਕ ਹੈ ਜੀ। ਤੇ ਬਾਕੀ ਮੈਂ ਵੀ ਚੰਗੀ ਆ, ਤਿਆਰੀ ਤੇ ਆ, ਕੋਈ ਸਮਾਂ ਕੋਈ ਅੱਠ ਕੁ ਦਿਨ ਦਾ ਖੜਦੀ ਸੂਣ ਦੇ ਵਿੱਚ। ਰੇਟ ਬੜੇ ਜਾਇਜ਼ ਆ ਦੋਵਾਂ ਦੇ ਹੀ। ਤੇ ਕਰਦੇ ਆ ਬਾਈ ਗੁਰਲਾਲ ਨਾਲ ਗੱਲਬਾਤ, ਪੁੱਛਦੇ ਆ, ਜੁੜੇ ਰਹੋ ਐਂਡ ਤੱਕ ਜੀ। ਬਾਈ ਗੁਰਲਾਲ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਵਧੀਆ, ਤੁਸੀਂ ਸੁਣਾਓ?
ਸ਼ੁਕਰ ਹੈ ਜੀ, ਕਾਇਮ ਸਿੱਧਾ।
ਹਾਂਜੀ ਹਾਂਜੀ।
ਠੀਕ ਹੈ, ਐਡਰੈਸ ਕਰੀਏ ਨੋਟ ਕਰਾਂ।
ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਤਰਨਤਾਰਨ ਆ, ਤਹਿਸੀਲ ਆਪਾਂ ਨੂੰ ਪੱਟੀ ਪੈਂਦੀ ਆ।
ਹਾਂ,
ਕਰੀ।
ਸ਼ਹਿ ਹਾਂ, ਹਰੀਕੇ ਹੁਣ ਆ ਗਈ ਆ, ਹਾਂਜੀ, ਪਹਿਲਾਂ ਪੱਟੀ, ਹਾਂਜੀ ਹਾਂਜੀ।
ਹਰੀਕੇ ਪੱਤਨ ਆ ਗਈ ਹੈ ਜੀ, ਹਨਾ? ਤੇ
ਤੇ ਸ਼ਹਿਰ ਲਾਗੇ ਹਰੀਕਾ ਵਾ ਆਪਾਂ ਨੂੰ ਪੈਂਦਾ, ਪਿੰਡ ਆਪਣਾ ਬੂਹ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਪੰਤਾਲੀ ਤਿਰਾਸੀ ਜ਼ੀਰੋ ਇੱਕੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਦੋ ਪਸ਼ੂ ਆਪਣੇ ਕੋਲ। ਤੇ ਇਹ ਤੋਂ ਮੀਨੀ ਤੋਂ ਕਰੀਏ ਇੱਕ ਸ਼ੁਰੂਆਤ, ਹਨਾ?
ਵੇਖ ਲਓ ਭਾਵੇਂ ਜਿੱਧਰੋਂ ਮਰਜ਼ੀ ਬਣਾਉਣਾ।
ਠੀਕ ਹੈ। ਝੋਟੀ ਤੋਂ ਕਿੰਨਾ ਕੁ ਸਮਾਂ ਤੁਹਾਡੇ ਅੜੀਏ ਨਾਲ ਜਿਹੜਾ ਖੜਦੀ?
ਇਹ ਵੀਰ ਜੀ ਇਹ ਦਿਨ ਨੇ ਲੈਣੇ ਪੰਦਰਾਂ ਹੀ ਲੈ ਜਾਊਗੀ ਕਰਮਾਂ ਵਾਲੀ।
ਪੰਦਰਾਂ ਹੀ ਲੈ ਜਾਊਗੀ।
ਹੂੰ।
ਸਿੰਗ ਸੰਗ ਹਿਲਦਾ ਤੇ ਨਹੀਂ?
ਨਹੀਂ ਜੀ।
ਨਹੀਂ, ਸਿੰਗ ਨਹੀਂ ਹਿਲਦੇ।
ਨਹੀਂ ਹਿਲਦੇ, ਹਨਾ?
ਹਾਂਜੀ ਹਾਂਜੀ ਹਾਂਜੀ।
ਸੂਆ ਗਿਣਵਾ ਸੂਣ ਸੋਣਾ ਦੂਸਰਾ ਸੂਆ ਨਾ,
ਸੂਆ ਵੀਰ ਜੀ ਦੂਜਾ ਸੂਆ ਵਾ। ਹਾਂਜੀ, ਬਾਕੀ ਨਾ ਆਈ ਉਹੋ ਜੇ ਘਰੋਂ ਆ ਵੀ।
ਡਾਊਨ ਆ ਥੋੜੀ।
ਹਾਂ ਹਾਂ ਹਾਂ, ਇੱਕ ਜੇਲ੍ਹ ਚੋਂ ਛਡਾਉਣ ਵਾਲਾ ਹੀ ਕੰਮ ਆ ਵੀ।
ਸਾਂਭੀ ਨਹੀਂ ਜਿਵੇਂ ਕਿਸੇ ਨੇ। ਹਾਂ, ਸਾਂਭੀ ਤਾਂ ਵੀ ਅੱਗੇ ਵੇਖ ਨਿਰੀ ਤੂੜੀ ਸੁੱਟੀ ਯਾਰੇ, ਪੱਠੇ ਮੁੱਕੇ ਆ।
ਹਾਂ, ਕੈਦ ਚੋਂ ਛਡਾਈ ਆ। ਹੁਣ ਫਿਰ ਆਪਣੇ ਪੱਠੇ ਪੁੱਠੇ ਮੁੱਕੇ ਕਰਾਂ।
ਹਾਂ ਠੀਕ ਹੈ।
ਹੂੰ ਹੂੰ।
ਥਾਂ ਲੇਵਾ ਬਾਕੀ ਸੱਜਣੋਂ ਬਿਲਕੁਲ ਸਾਫ਼ ਆ, ਜਿੰਨੇ ਕੁ ਜੋਗੀ ਹੈਗੀ ਆ। ਥਾਂ ਲੇਵਾ ਬਿਲਕੁਲ ਪੱਧਰ ਆ, ਬੈਕਗ੍ਰਾਉਂਡ ਵੀ ਚੰਗੀ ਤਿਆਰ ਕਰਨ ਦੀ ਆ।
ਹਾਂਜੀ ਹਾਂਜੀ।
ਤੇ ਦਿਨ ਵੀਰ ਕਹਿੰਦਾ ਪੰਦਰਾਂ ਲੈ ਜਾਊਗੀ ਖੁੱਲੇ ਡੁੱਲੇ।
ਹੂੰ।
ਬੈਕ ਸਾਈਡ ਨੂੰ ਬੈਕਗ੍ਰਾਉਂਡ ਜਿਹੜੀ ਪੂਰੀ ਤਿਆਰ ਕਰੂਗੀ, ਠੀਕ ਆ। ਤੇ ਤੋਰਾ ਤਾਰਾ ਖੋਲ ਕੇ ਜਿਹੜਾ ਤੁਹਾਨੂੰ ਚੈੱਕ ਕਰਵਾਉਨੇ ਆ। ਲਓ ਜੀ, ਤੇ ਰੇਟ ਜਾਇਜ਼ ਹੀ ਆਪਾਂ ਕਰਵਾਵਾਂਗੇ ਜੀ।
ਤੋਕੜਾਂ ਵਾਲਾ ਵੀਰ ਜੀ, ਤੋਕੜ ਵੀ ਨਹੀਂ ਇੰਨੇ ਦੀਆਂ ਜਿੰਨੇ ਆਪਾਂ ਦੇ ਦੇਣੀਆਂ।
ਅੱਛਾ ਜੀ, ਵਾਹ ਜੀ ਵਾਹ।
ਹੂੰ। ਬਾਕੀ ਕੋਈ ਮਿੱਤਰ ਪਿਆਰਾ ਸਾਂਭਣ ਵਾਲਾ ਹੋਵੇ।
ਹੂੰ, ਕੀ ਬਾਤ ਹੈ।
ਹਾਂਜੀ।
ਲਓ ਜੀ, ਬਹੁਤ ਸੋਹਣੀ ਹੈ, ਤੋਰਾ ਤਾਰਾ ਵੀ ਚੰਗਾ। ਥੋੜਾ ਜਿਹਾ ਲਿਸ ਪੁੜਾ ਜਿਹਾ, ਜਿਵੇਂ ਕਿਸੇ ਨੇ ਸਾਂਭੀ ਨਹੀਂ ਆ। ਅੱਜ ਕੱਲ ਪੱਠੇ ਦੀ ਸ਼ਾਰਟ ਆ ਜਾਂਦੀ ਹੈ ਜੀ ਸੱਜਣੋ, ਸਾਰਿਆਂ ਨੂੰ ਪਤਾ ਹੀ ਹੈ, ਇਸ ਕਰਕੇ ਪਸ਼ੂ ਟੁੱਟ ਜਾਂਦਾ।
ਦਿਨ ਦਸ ਕੁ ਜਿਹੜਾ ਸਮਾਂ ਕੋਈ ਦਸ ਤੋਂ ਬਾਰਾਂ ਵੀ ਖੜ ਸਕਦੀ ਆ, ਜ਼ਿਆਦਾ ਨਹੀਂ, ਕੋਈ ਅੱਠ ਦਸ ਕਿਲੋ ਦੁੱਧ ਤੇ ਦਿੱਤੀ ਜਾਊਗੀ ਹਨਾ, ਦਿੱਤੀ ਜਾਊਗੀ ਕਰਮਾਂ ਵਾਲੀ।
ਇਹਨਾਂ ਇਹਨਾਂ ਵੀਰ ਜੀ ਦਿੱਤੀ ਜਾਊਗੀ। ਹਾਂਜੀ, ਬਾਕੀ ਕੋਈ ਸੇਵਾ ਵਾਲਾ ਵੀਰ ਹੋਵੇ ਤੇ ਬਾਕੀ ਗਾਂ ਚੰਗੀ ਤਿਆਰ ਹੋ ਜਾਊਗੀ ਐਤਕੀ ਨਹੀਂ ਚਲੋ।
ਹਾਂ, ਕਿੰਨੇ ਦੀ ਦੇ ਦੇਗੀ? ਮੁੱਲ ਇੱਕੋ ਫਿਕਸ ਹੀ ਕਰ ਦਿਓ, ਜਿਹਦਾ ਘਾਟਾ ਵਾਧਾ ਆਪਾਂ ਕਰਨਾ ਹੀ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ
ਮੁੱਲ ਵੀਰ ਜੀ ਆਪਣਾ ਉਹ ਇਹ ਨਹੀਂ ਹੈਗਾ ਵੀ ਇੰਨੇ ਮੰਗ ਲਈਏ ਬਾਅਦ ਚ ਅੱਧੇ ਚ ਡਿੱਗ ਪੈਣਾ। ਹਾਂਜੀ।
ਹਾਂ,
ਹੂੰ ਸੱਠ ਦੀ ਦੇ ਦਈਏ ਮੈਂ ਨਾ, ਮੁੱਲ ਭਾਵੇਂ ਪੈਂਹਠ ਕਰਾ ਲਈਏ ਜਿੰਨਾ ਮਰਜ਼ੀ।
ਵੇਖ ਲਓ ਤੁਹਾਡੀ ਖੁਸ਼ੀ।
ਹਾਂ,
ਹੋਰ ਦੋ ਛੱਡ ਦਿਓ, ਅਠਵੰਜਾ ਹਜ਼ਾਰ ਦੀ ਦੇ ਦਿਓ ਹਨਾ।
ਚਲੋ ਕੋਈ ਨਹੀਂ, ਛੱਡ ਦਾਂਗੇ ਵੀਰ ਜੀ। ਹਾਂਜੀ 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 ਹਾਂਜੀ
ਸੱਜਣੋ, ਅਠਵੰਜਾ ਹਜ਼ਾਰ ਦੀ ਜੈਸਨ ਉਹ ਆ। ਅੱਗੇ ਜਿਹੜਾ ਬੁੱਲ ਆ ਗਿਆ ਨੀਲੀ ਰਾਵੀ ਦੇ ਵਿੱਚ, ਇਹ ਚੰਗਾ ਸਾਂਭਿਆ ਸੁੰਭਿਆ ਪਲਿਆ ਪਲੋਸਾ, ਚੰਗੇ ਬੱਚੇ ਬੁੱਚੇ ਜਿਹੜੇ ਪਾਉਂਦਾ, ਇਹਨਾਂ ਕੋਲ ਵੀਡੀਓ ਵੀ ਹੈਗੀ ਆ।
ਹੂੰ। ਹਾਂਜੀ, ਬਾਕੀ ਵੀਰ ਜੀ ਮੱਝ ਭਾਵੇਂ ਜਿੱਦਾਂ ਦੀ ਮਰਜ਼ੀ ਕੋਈ ਮੋਹਰਾ ਚ ਹੋਵੇ ਨਾ, ਬੱਚਾ ਇਹ ਇਹਨੇ ਆਪਦੇ ਤੇ ਖੜਨਾ ਵਾ।
ਤੇ ਜੇ ਹਾਂ ਇਹ ਆਪਦੇ ਦੇ ਖੜ ਛਿੱਗਾ ਗਿਆ ਮੂੰਹ ਤੋਂ, ਹਾਂ ਜਵਾਨ ਨਹੀਂ ਹੋਇਆ ਜੇ।
ਹਾਂ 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 ਇਹ ਹਾਂ ਮੂੰਹੋਂ ਛੇ ਦੰਦ ਆ। ਹਾਂਜੀ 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 ਹਾਂਜੀ।
ਤੋਰਾ ਤਰਾ ਕਰਵਾ ਦੇ ਇਹਦਾ ਵੀ ਚੈੱਕ।
ਹਾਂ
ਸੱਜਣੋ ਸੋਹਣਾ ਏ, ਚੰਗੀ ਬਰੀਡ ਵਾਲਾ ਏ, ਜਿਵੇਂ ਕਿਸੇ ਨੇ ਬਰੀਡ ਤੇ ਕੰਮ ਕਰਨਾ ਜਾਂ ਨੀਲੀ ਰਾਵੀ ਤੇ, ਠੀਕ ਆ, ਜਾਂ ਗੱਡੀ ਗੁੱਡੀ ਤੇ ਵੀ ਲਾਉਣਾ ਹੈ, ਸਾਰੇ ਕੰਮ ਕਰਦਾ, ਗੱਡੀ ਤੇ ਵੀ ਆ, ਮੈਂ ਵੀ ਇੱਕ ਸਾਰੀਆਂ।
ਹਾਂਜੀ ਹਾਂਜੀ। ਬਾਕੀ ਭਾਵੇਂ ਕੋਈ ਬੱਚਾ ਫੜੀ ਫਿਰੇ ਉਹੋ ਜਿਹਾ ਨਹੀਂ ਹੈਗਾ ਵੀ ਜਿੱਦਾਂ।
ਹਾਂ, ਟੈਸਟੀਕਲ ਵੀ ਚੰਗੇ ਤੁਸੀਂ ਵੇਖ ਰਹੇ ਜੇ, ਬਿਲਕੁਲ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਮਧਰੀਆਂ ਗੋਡੀਆਂ ਜਾਮ ਕਰਕੇ ਜਿਹੜੀ ਨੀਲੀ ਰਾਵੀ ਨਸਲ ਹਮੇਸ਼ਾ ਹੁੰਦੀ ਆ, ਸਾਰੇ ਮਾਰਕਿੰਗ ਪੂਰੀ ਰੱਖਦਾ ਜੀ।
ਹੂੰ
ਲਓ, ਤੇ ਮਾਲੀ ਜਿਹੜਾ ਇਹ ਰਾਜੀ ਆ ਫੁੱਲ,
ਠੰਡਾ ਕਰਕੇ ਨੱਥ ਦੀ ਵੀ ਨੀ ਲੋੜ, ਜਿਵੇਂ ਮਰਜ਼ੀ ਜਵਾਕ ਫੜੀ ਫਿਰੇ।
ਨੱਥ ਨੁੱਥ ਤੇ ਮਾਰੀ ਨਹੀਂ ਹਨਾ।
ਨਾ ਨਾ, ਕੋਈ ਲੋੜ ਹੀ ਨਹੀਂ।
ਨਹੀਂ ਨਹੀਂ, ਨੱਥ ਮਾਰੀ ਨਹੀਂ ਵੀਰ ਜੀ। ਹਾਂਜੀ, ਭਾਵੇਂ ਨਿੱਕਾ ਜਿਹਾ ਬੱਚਾ ਕੋਈ ਫੜੀ ਫਿਰੇ ਉਹੋ ਜਿਹਾ ਨਹੀਂ ਗਾ।
ਹੂੰ ਬਿਲਕੁਲ ਸੁਭਾਅ ਦਾ ਸ਼ਾਂਤਮਈ ਹਨਾ, ਕਈ ਖੈਰੂ ਪਾਉਂਦੇ ਰਹਿੰਦੇ ਮਾਲੀ, ਇਹਨੂੰ ਨਹੀਂ ਕੋਈ ਪਰਵਾਹ।
ਹਾਂਜੀ ਹਾਂਜੀ ਹਾਂਜੀ। ਹੂੰ।
ਲਓ ਜੀ, ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਵੀਰ ਜੀ ਆਪਾਂ ਕੀਮਤ ਆਪਾਂ ਉਹੀ ਮੁੱਲ ਰੱਖਣੇ ਆ ਵੀ ਜ਼ਿਆਦਾ ਐਵੇਂ ਕੋਈ ਵੀਰ ਫੋਨ ਲਾ ਕੇ ਕਿ ਨਹੀਂ ਕਈ ਜਦਬਾਜੀ ਪੈ ਜਾਂਦੇ ਆ।
ਫਿਕਸ ਹੀ ਕਰ ਦਿਓ, ਇੱਕੋ ਕਰ ਦਿਓ।
ਹਾਂਜੀ ਹਾਂਜੀ। ਪਝੱਤਰ ਦਾ ਦੇ ਦਈਏ।
ਵੇਖ ਲਓ ਤੁਹਾਡੀ ਖੁਸ਼ੀ ਆ, ਤੁਹਾਡੀ ਖੁਸ਼ੀ ਆ, ਜੇ ਕਰਨਾ ਕੋਈ ਤੇ ਕਰ ਦੋ।
ਹੂੰ ਵੀਰ ਜੀ ਜਿਹੜਾ ਹਾਂ ਨਾ ਦੇਣਾ ਸੱਤਰ ਦਾ ਦੇ ਦਾਂਗੇ।
ਜੈਸ ਨੋ ਠੀਕ ਆ ਸੱਜਣੋ, ਜੈਸ ਨੋ ਆ ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗਾ।
ਹਾਂਜੀ, ਸੌ ਰੁਪਇਆ ਛੋਟ ਹੀ ਹੋਊਗੀ। ਹਾਂਜੀ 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 ਹਾਂਜੀ
ਬਾਕੀ ਚੰਗਾ ਜਿਹਨੇ ਬਰੀਡ ਤੇ ਕੰਮ ਕਰਨਾ, ਬੇਨਤੀ ਉਹਨੂੰ ਕਿ ਇਹ ਦੋ ਮਿੰਟ ਲਾ ਕੇ ਆਪਣਾ ਖਰੀਦ ਲਿਓ।
ਹਾਂਜੀ।
ਟੈਸਟੀਕਲ ਵੀ ਚੰਗੇ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਆ। ਨੀਲੀ 'ਚ ਪਿਓਰ ਆਉਂਦਾ ਮਾਲੀ, ਛਿੱਗਾ ਮੂੰਹ ਤੋਂ, ਠੀਕ ਹੈ ਜੀ। ਸੋਹਣਾ ਤੇ ਮੈਂ ਵੀ ਚੰਗੀ ਭਾਅ ਨਾ ਅਠਵੰਜਾ ਹਜ਼ਾਰ ਦੇ ਵਿੱਚ ਸੱਜਰ ਜਿਹੜੀ ਝੋਟੀ ਤੁਹਾਨੂੰ ਦੇ ਦੇਣੀ ਆ। ਇਹ ਤੋਕੜਾਂ ਵਾਲਾ ਭਾਅ ਹੁੰਦਾ ਜੀ। ਤੇ ਖਰੀਦਦਾਰੀ ਆਪਣੀ ਤੁਸੀਂ ਕਰ ਲਿਓ ਪਿੰਡ ਬੂਹ ਪਹੁੰਚ ਕੇ ਬਾਈ ਗੁਰਲਾਲ ਦੇ ਫਾਰਮ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।